ਜੂਨ 1984 ਦਾ ਅਜ ਮਾਡਲ ਬਖਾਇਆ ਗਿਆ ਤੁਹਾਨੂੰ ਦੱਸੀ ਕਿ ਜੂਨ 1984 ਚ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਕਾਲਾ ਦਿਨ ਇਹ ਆਇਆ ਸੀ ਕਿਉਂਕਿ ਇਹ ਉਹ ਦਿਨ ਸੀਗਾ ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਅਤਿ ਦਰਬਾਰ ਸਹਿਤ ਦੇ ਅੰਦਰ ਟੋਪਾ ਟੈਂਕਾ ਦੇ ਨਾਲ ਸਮੂੱਚੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟਾਹਟੇ ਦੀ ਘਾਟ ਦਿੱਤਾ ਗਿਆ ਸੀ ਇਸ ਤੋਂ ਪਹਿਲਾਂ ਵੀ ਦਾਸ ਨੇ ਕਈ ਸਾਰੇ ਮਾਡਲ ਬਣਾਏ ਸਨ ਲੇਕਿਨ ਇਹ ਜੋ ਮਾਡਲ ਤਿਆਰ ਕੀਤਾ ਗਿਆ ਆਸਟ੍ਰੇਲੀਆ ਦੀ ਧਰਤੀ ਤੇ ਤਿਆਰ ਕੀਤਾ ਗਿਆ ਜੋ ਕਿ ਵੱਖ-ਵੱਖ ਜਥੇਬੰਦੀਆਂ ਦੀ ਜੋ ਸ਼ਿਲਾਘਾਯੋਗ ਕਦਮ ਤੇ ਸਦਕਾ ਵੀ ਇਹ ਤਿਆਰ ਕੀਤਾ ਗਿਆ ਮੌਸਾਰੀਆਂ ਸੰਗਠਨ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ ਇਹ ਮਾਡਲ ਤਿਆਰ ਕੀਤਾ ਜਾਵੇ ਸੋ ਇਹ ਜੋ 1984 ਦਾ ਜੋ ਦਰਤਨਾਕ ਪਾਣਾ ਹੈ ਜੋ ਸਾਟੀ ਕੋਮ ਨਾਲ ਵਾਪਰਿਆ ਕਿਸ ਤਰ੍ਹਾਂ ਛੋਟੇ-ਛੋਟੇ ਬੱਚੇ ਕੋਹ-ਕੋਹ ਕਰਕੇ ਸ਼ਹੀਦ ਕੀਤੇ ਗਏ ਮਾਤਾ-ਮਾਂ ਬੀਬੀਆਂ ਚੜਦੀ ਕਲਾ ਵਾਲੇ ਜਦੋਂ ਸੂਰਬੀਰ ਜੋਤੇ ਇਹ ਸਿੱਖ ਕੋਮ ਦੇ ਜਰਨੈਲ ਨੇ ਉਹਨਾਂ ਨੂੰ ਵੀ ਸ਼ਹਾਦਤ ਪ੍ਰਾਪਤ ਕਰਨੀਆਂ ਪਈਆਂ ਲੇਕਿਨ ਉਹਨਾਂ ਨੇ ਸਰਕਾਰਾਂ ਦੇ ਅੱਗੇ ਆਪਣੇ ਗੋਡੇ ਨਹੀਂ ਝੁਕੇ ਉਸ ਦ੍ਰਿਸ਼ ਨੂੰ ਦਰਸਾਉਂਦਾ ਹੈ ਕਿ ਇਸ ਤਰ੍ਹਾਂ ਸਾਰੀ ਇਮਾਰਤ ਢਹਡੇ ਦੀ ਕਰ ਦਿੱਤੀ ਗਈ ਸੀ ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਆਉ ਤੁਹਾਨੂੰ ਸੁਣਾਉਂਦੇ ਹਾਂ ਪਾਈ ਸਾਹਿਬ ਜੀ ਆਪ ਜੀ ਦਾ ਕੀ ਨਾਮ ਹੈ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਹੈ ਤੇ ਮੈਂ ਸ੍ਰੀ ਅਮਰitsar ਸਾਹਿਬ ਜੀ ਦਾ ਰਹਿਣ ਵਾਲਾ ਹਾਂ ਤੇ ਇਹ ਆਪ ਜੀ ਨੇ ਅੱਜ ਕੀ ਤਿਆਰ ਕੀਤਾ ਹੈ ਜੀ ਇਹ ਜੋ ਮਾਡਲ ਹੈ ਜੂਨ 1984 ਜੋ ਕਿ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਕਾਲਾ ਦਿਨ ਇਹ ਆਇਆ ਸੀਗਾ ਕਿਉਂਕਿ ਇਹ ਉਹ ਦਿਨ ਸੀਗਾ ਜਿਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਦੇ ਅੰਦਰ ਤੋਪਾਂ ਟੈਂਕਾਂ ਦੇ ਨਾਲ ਸਮੁੱਚੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀਗਾ ਇਸ ਤੋਂ ਪਹਿਲਾਂ ਵੀ ਦਾਸ ਨੇ ਕਈ ਸਾਰੇ ਮਾਡਲ ਬਣਾਏ ਸਨ ਲੇਕਿਨ ਇਹ ਜੋ ਮਾਡਲ ਤਿਆਰ ਕੀਤਾ ਹੈ ਆਸਟ੍ਰੇਲੀਆ ਦੀ ਧਰਤੀ ਤੇ ਤਿਆਰ ਕੀਤਾ ਜੋ ਕਿ ਵਕ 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 ਜਥੇਵਦਿਆ ਦੀ ਜੋ ਸਲਾਘਾ ਜੋ ਕਦਮ ਤੇ ਸਦਕਾ ਇਹ ਤਿਆਰ ਕੀਤਾ ਬਹੁਤ ਸਾਰੀਆਂ ਸੰਗਤਾਂ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਕਿ ਇਹ ਮਾਡਲ ਤਿਆਰ ਕੀਤਾ ਜਾਵੇ ਸੋ ਇਹ ਜੋ 1984 ਦਾ ਜੋ ਦਰਦਨਾਕ ਪਾਣਾ ਹੈ ਜੋ ਸਾਡੀ ਕੌਮ ਨਾਲ ਵਾਪਰਿਆ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਕੋ-ਕੋ ਕੇ ਸ਼ਹੀਦ ਕੀਤੇ ਗਏ ਮਾਤਾਵਾਂ ਬੀਬੀਆਂ ਚਰਦੀ ਕਲਾਬ ਵਾਲੇ ਜਿਹੜੇ ਸੂਰਮਿਤ ਜੋਧੇ ਸਿੱਖ ਕੌਮ ਦੇ ਜਰਨੈਲ ਹੈ ਉਹਨਾਂ ਨੂੰ ਵੀ ਸ਼ਾਤਾ ਪ੍ਰਾਪਤ ਕਰਨੀਆਂ ਪਈਆਂ ਲੇਕਿਨ ਉਹਨਾਂ ਨੇ ਸਰਕਾਰਾਂ ਦੇ ਅੱਗੇ ਆਪਣੇ ਗੋਡੇ ਨਹੀਂ ਟੇਕੇ ਤੇ ਉਸ ਦ੍ਰਿਸ਼ ਨੂੰ ਦਰਸਾਉਂਦਾ ਕਿ ਕਿਸ ਤਰ੍ਹਾਂ ਸਾਰੀ ਸਾਰੀ ਇਮਾਰਤ ਢਹਿ ਢੇਰੀ ਕਰ ਦਿੱਤੀ ਗਈ ਸੀਗੀ ਬੁਰੇ ਹਾਲਤ ਦੇ ਵਿੱਚ ਖੰਡਰ ਰੂਪ ਬਣਾ ਦਿੱਤਾ ਗਿਆ ਸੀਗਾ ਉਹ ਦਰਦ ਨੂੰ ਪੇਸ਼ ਕਰਨ ਲਈ ਮਾਡਲ ਤਿਆਰ ਕੀਤਾ ਗਿਆ ਜਿਸ ਨੂੰ ਕਿ ਰੋਜ਼ ਲਗਾਤਾਰ ਮਿਹਨਤ ਤੋਂ ਬਾਅਦ ਕਾਫੀ ਦਿਨਾਂ ਦੀ ਮਿਹਨਤ ਤੋਂ ਬਾਅਦ ਤਕਰੀਬਨ 20-25 ਦਿਨਾਂ ਦੀ ਮਿਹਨਤ ਤੋਂ ਬਾਅਦ ਮਾਡਲ ਤਿਆਰ ਹੋਇਆ ਦੇਸ਼ ਦੇ ਦਿੱਨੀ ਸੰਗਤਾਂ ਜਿੱਥੇ ਕੱਲੂ ਘਾਰੇ ਨੂੰ ਬਹੁਤ ਨਮ ਅੱਖਾਂ ਦੇ ਨਾਲ ਮਨਾਉਂਦੀਆਂ ਨੇ ਕਿਉਂਕਿ 40 ਸਾਲ ਹੋ ਚੁੱਕੇ ਨੇ ਇਹ ਕੌਮੀ ਦਰਦ ਨੂੰ ਚਲਦੇ ਆ ਸਿੱਖ ਪੰਥ ਨੂੰ ਤੇ ਉਹ ਦਰਦ ਨੂੰ ਦਰਸਾਉਂਦੇ ਆ ਪੂਰੀ ਦੁਨੀਆ ਦੇ ਵਿੱਚ ਸੁਨੇਹਾ ਕਿ ਸਾਡੇ ਸਿੱਖ ਕੌਮ ਦੇ ਨਾਲ ਜੋ ਵਾਪਰਿਆ ਹੈ ਅੱਜ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ ਸੋ ਇਹ ਮਾਡਲ ਜਿਹੜਾ ਹੈਗਾ ਪਲਾਸਟਿਕ ਫਾਈਬਰ ਤੇ ਵੁੱਡ ਦੇ ਨਾਲ ਤਿਆਰ ਕੀਤਾ ਗਿਆ ਜੋ ਕਿ ਆਸਟ੍ਰੇਲੀਆ ਦੀਆਂ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਦਰਸ਼ਨੀ ਰੂਪ ਦੇ ਵਿੱਚ ਲਗਾਇਆ ਜਾਏਗਾ ਜਿੱਥੇ ਕਿ ਸਿੱਖ ਪੰਥ ਅਤੇ ਬੱਚੇ ਇਸ ਇਤਿਹਾਸ ਨੂੰ ਜਾਣ ਸਕਣਗੇ ਕਿ ਸਾਡੇ ਕੌਮ ਦੇ ਨਾਲ ਕੀ ਦਰਦ ਵਾਪਰਿਆ ਸੋ ਇਸ ਤੋਂ ਇਲਾਵਾ ਵੀ ਜਿਸ ਤਰ੍ਹਾਂ ਦਾਸ ਨੇ ਪੰਜਾਂ ਤਖਤ ਸਾਬਾਨਾ ਦੇ ਮਾਡਲ ਦਸਾਂ ਪਾਸ਼ਾਈਆਂ ਦੇ ਮਾਡਲ ਪਾਕਿਸਤਾਨ ਦੇ ਅਨੇਕਾਂ ਮਾਡਲ ਤਿਆਰ ਕੀਤੇ ਨੇ ਜੋ ਕਿ ਗੁਰਦੁਆਰਾ ਸਾਹਿਬਾਂ ਦੇ ਨੇ ਉਹਦੇ ਨਾਲ ਨਾਲ ਅਨੇਕਾਂ ਹੋਰ ਵਰਲਡ ਫੇਮਸ ਅਵਾਰਡ ਜਿਹੜੇ ਹੈਗੇ ਆ ਉਹ ਜਿਹੜੇ ਮਾਡਲ ਵੀ ਤਿਆਰ ਕਰ ਚੁੱਕੇ ਹਾਂ ਅੱਜ ਆਸਟ੍ਰੇਲੀਆ ਦੀ ਧਰਤੀ ਤੇ ਪਹਿਲੀ ਵਾਰੀ ਆ ਕੇ ਇਸ ਵਾਗਫਰਾਗਤ ਹੋਇਆ ਕਿ ਸਾਡੀ ਕੌਮ ਦਾ ਦਰਦ ਸਿੱਖ ਪੰਥ ਦੇ ਸਾਹਮਣੇ ਦੁਬਾਰਾ ਰੱਖ ਸਕੀਏ ਜੋ ਕਿ ਇਹ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਇਹ ਕਾਰਜ ਹੋ ਚੁੱਕਿਆ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਇਸ ਤਰ੍ਹਾਂ ਦਾ ਪਾਣਾ ਕਦੇ ਨਾ ਵਾਪਰੇ ਇਹ ਮੈਂ ਅਰਦਾਸ ਬੇਨਤੀ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ